ਬੇਗਮਪੁਰਾ ਤੇ ਡਾਕਟਰ BR Ambedkar society ਵੱਲੋਂ didva ਵਿੱਚ ਮਹਾਨ ਸੰਤ ਸਮਾਗਮ। ਸ੍ਰੀ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਅਤੇ ਇਲਾਕੇ ਦੇ ਲੋਕਾਂ ਦੇ ਸਹਿਯੋਗ ਨਾਲ ਬਣਾਏ ਜਾ ਰਹੇ ਸ੍ਰੀ ਗੁਰੂ ਰਵਿਦਾਸ ਮੰਦਰ ਵਿੱਚ ਇੱਕ ਮਹਾਨ ਸੰਤ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਆਵਾਜ਼ ਏ ਕੌਮ ਸੰਤ ਕ੍ਰਿਸ਼ਨ ਨਾਥ ਜੀ ਚਹੇੜੂ ਵਾਲੇ, ਸੰਤ ਕੁਲਵੰਤ ਰਾਮ ਜੀ ਪ੍ਰਧਾਨ ਸ੍ਰੀ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿ: punjab, ਜੱਸੀ ਤੱਲਣ੍ਹ ਪ੍ਰਧਾਨ gururavidas tigerforce Punjab, doctor Jagwinderjit Singh ਰਿਫਲੈਕੋਲੋਜਿਸਟ ਜੱਸੀ, ਲਖਵੀਰ ਕੌਹਰੀਆਂ, ਫਕੀਰੀਆ ਸਿੰਘ ਕੌਹਰੀਆਂ, ਦੀਪਾ ਕੌਹਰੀਆਂ, ਰਾਜਪਾਲ ਸਿੰਘ ਸਰਪੰਚ, ਸੁਰਿੰਦਰ ਸਿੰਘ ਸੋਨੀ ਤੇ ਲੱਖੀ ਪੰਚ ਕੌਹਰੀਆਂ। ਪ੍ਰਧਾਨ ਜਗਸੀਰ ਸਿੰਘ ਕੈਪੁਰ, ਉਪ ਪ੍ਰਧਾਨ ਬੂਟਾ ਸਿੰਘ ਕੈਪੁਰ, ਖਜਾਨਚੀ ਗੁਰਪ੍ਰੀਤ ਘਰਾਟ, ਮੀਤ ਪ੍ਰਧਾਨ ਰਾਜ ਸਿੰਘ ਜਨਾਲ, ਹੈਪੀ ਸਿੰਘ ਸਮੂਰਾ, ਗੁਰਦੀਪ ਜਨਾਲ, ਧੰਨਾ ਸਿੰਘ ਖੇੜੀ, ਜੈਲੀ ਸਿੰਘ ਖੇੜੀ, ਕਰਮਜੀਤ ਸਮੂਰਾ, ਕ੍ਰਿਸ਼ਨ ਰੋਗਲਾਂ ਆਦਿ ਸ਼ਾਮਲ ਸਨ।
ਦੋ ਅੱਖਰ ਕਰਕੇ ਪੂਰਾ ਮੈਂ ਚਲੇ ਜਾਣਾ। ਵੱਖੋ ਵੱਖਰੇ ਰਾਹ ਨੇ ਸਭ ਦੇ, ਓਏ ਵੱਖੋ ਵੱਖਰੇ ਡੇਰੇ, ਉਸ ਰਾਹ ਉੱਤੇ ਕੋਈ ਨਹੀਂ ਚੱਲਦਾ ਜੋ ਦਰ ਆਉਂਦਾ
ਫੇਰੇ।
ਆਪਣੇ ਹੱਥੀਂ ਫੇਰ ਰਹੇ ਨੇ ਵਿੱਚ ਜੜ੍ਹਾਂ ਦੇ ਆਰੀ, ਉਹ ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ
ਸਾਰੀ।
ਤੇਰੇ ਦਰ ਦੇ ਆ ਚੌਧਰ ਕਰਦੇ ਜੋ ਅਫਸਰ ਸਰਕਾਰੀ, ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ
ਸਾਰੀ।
ਕਹਿੰਦੇ ਗੁਰੂ ਘਰ ਕੋਈ।
ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ, ਜੈ ਭੀਮ, ਜੈ ਭਾਰਤ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਦਾ ਬੜਾ ਸਤਿਕਾਰ ਮਾਣ ਮਿਲਿਆ, ਜੋ ਕਿ ਅੱਜ ਅਨਾਜ ਮੰਡੀ didva ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ, ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਨੂੰ, ਭਗਵਾਨ ਵਾਲਮੀਕ ਜੀ ਦੀ ਵਿਚਾਰਧਾਰਾ ਨੂੰ ਲੈ ਕੇ ਪਹਿਲਾ ਮਹਾਨ ਸੰਤ ਸਮਾਗਮ ਹੈ ਜਿਹੜਾ ਅਨਾਜ ਮੰਡੀ didva ਵਿਖੇ ਹੋ ਰਿਹਾ। ਸੋ ਇੱਥੇ ਵੱਧ ਚੜ੍ਹ ਕੇ ਵੱਖ-ਵੱਖ ਪਿੰਡਾਂ ਦੇ ਉੱਤੋਂ ਵੱਖ-ਵੱਖ ਸਾਥੀ ਸਹਿਯੋਗੀ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਸਮਰਪਿਤ ਨੇ, ਸਾਥੀ ਸਹਿਯੋਗੀ ਕਮੇਟੀਆਂ ਪਹੁੰਚੀਆਂ ਨੇਗੀਆਂ, ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦੇ ਆਂਗੇ। ਸੋ ਜਿਹੜਾ ਸਾਡਾ ਮਕਸਦ ਹੈਗਾ, ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਅੰਧੋ ਨਹੀਂ ਤੈਂ ਠਾਉ, ਇਹ ਮਿਸ਼ਨ ਨੂੰ ਜਿਹੜੀ ਇਹ ਸਾਰੀ ਸਰਕਲਾਂ ਦੀ ਕਮੇਟੀ ਆ, ਪਾਤੜਾਂ ਕਮੇਟੀ, ਘੱਗਾ ਕਮੇਟੀ, ਲਾਗੇ ਲਾਗੇ ਲਹਿਰਾ ਕਮੇਟੀ ਅਤੇ ਹੋਰ ਵੀ ਵੱਖ ਵੱਖ ਭਵਾਨੀਗੜ੍ਹ, ਸਰਕਲ ਕਮੇਟੀਆਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਨੇ, ਉਹਨਾਂ ਬੜਾ ਮਾਣ ਸਤਿਕਾਰ ਮਿਲਿਆ ਉਹਨਾਂ ਪਾਰਟੀਆਂ ਵੱਲੋਂ। ਸੋ ਇਸ ਵਿਸ਼ੇ ਦੇ ਉੱਤੇ ਮੈਂ ਕਹਿਣਾ ਚਾਹੁੰਦਾ ਕਿ ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਅੰਦੋਹ ਨਹੀਂ ਤੇ ਠਾਓ। ਸਤਿਗੁਰੂ ਰਵਿਦਾਸ ਮਹਾਰਾਜ ਜੀ ਵਿਚਾਰਧਾਰਾ ਨੂੰ ਇਹ ਪਹਿਲਾ ਮਹਾਨ ਸੰਤ ਸਮਾਗਮ ਹੈ, ਇਹ ਅਨਾਜ ਮੰਡੀ didva ਵਿਖੇ ਕਰਵਾਇਆ ਗਿਆ ਜਾ ਰਿਹਾ। ਇਸ ਵਿਸ਼ੇ ਦੇ ਉੱਤੇ ਕਰਵਾਇਆ ਜਾ ਰਿਹਾ ਕਿ ਸਾਡਾ ਸਮਾਜ ਹੈ ਜਿਹੜਾ ਉਹ ਜਾਗਰੂਕ ਹੋਵੇ। ਜਾਗਰੂਕ ਹੋ ਕੇ ਜਿਵੇਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਮਧੂ ਮੱਖੀਆਂ ਦੀ ਉਦਾਹਰਨਾਂ ਦੇ ਕੇ ਗਏ ਨੇ ਆਪਣੀ ਬਾਣੀ ਦੇ ਵਿੱਚ ਕਿ ਸਾਨੂੰ ਮਧੂ ਮੱਖੀਆਂ ਦੇ ਵਾਂਗੂ ਹੀ ਇਕੱਠਾ ਰਹਿਣਾ, ਹੁਣ ਰਹਿ ਕੇ ਜਿਹੜਾ ਸੰਘਰਸ਼ ਆ ਉਹ ਕਰਨਾ ਚਾਹੀਦਾ। ਮਹਾਰਾਜ ਦੀ ਬਾਣੀ ਦੇ ਅਧੀਨ ਰਹਿ ਕੇ, ਇੱਕ ਨਿਮਰਤਾ ਸਹਿਤ ਰਹਿ ਕੇ ਸਾਡਾ ਸਮਾਜ ਹੈ ਜਿਹੜਾ ਉਹ ਉੱਪਰ ਉੱਠੇ, ਗੁਰੂਆਂ ਦੀ ਵਿਚਾਰਧਾਰਾ ਨੂੰ ਸਮਾਜ ਦੇ ਵਿੱਚ ਲੈ ਕੇ ਜਾਵੇ। ਅਸੀਂ ਇਸ ਮਿਸ਼ਨ ਨੂੰ ਲੈ ਕੇ ਚੱਲੇ ਹੋਇਆਂਗੇ। ਸਾਥੀਆਂ ਦਾ ਬੜਾ ਸਾਰਿਆਂ ਦਾ ਸਹਿਯੋਗ ਮਿਲ ਰਿਹਾ, ਸਾਰੇ ਹੀ ਸਾਥੀ ਸੰਘਰਸ਼ਯੋਗ ਨੇ।